ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਹਾਈ ਕੋਰਟ ਨੇ ਸਕੂਲਾਂ ਦੇ ਮਾਮਲਿਆਂ ਤੇ ਸੁਣਵਾਈ ਕਰਦਿਆਂ ਕੱਢ ਦਿੱਤੀ ਹੈ। ਉਹਨਾਂ ਨੇ ਟਿੱਪਣੀ ਕਰਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਸਕੂਲ ਅਫਗਾਨਿਸਤਾਨ ਦੇ ਵਿੱਚ ਨੇ ਜਾਂ ਫਿਰ ਭਾਰਤ ਦੇ ਵਿੱਚ। ਸਕੂਲਾਂ ਦੇ ਵਿੱਚ ਮੁੱਢਲੀਆਂ ਸਹੂਲਤਾਂ ਦੀ ਘਾਟ ਤੇ ਅਧਿਆਪਕਾਂ ਦੀ ਘਾਟ ਦਾ ਨੋਟਿਸ ਲਿਆਇਆ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਸਿੱਖਿਆ ਸਕੱਤਰ ਤੋਂ ਪੰਦਰਾਂ ਦਸੰਬਰ ਤੱਕ ਵਿਸਥਾਰਿਤ ਰਿਪੋਰਟ ਮੰਗ ਲਈ ਗਈ ਹੈ। ਦਰਅਸਲ ਇੱਕ ਸ਼ਿਕਾਇਤ ਕੀਤੀ ਗਈ ਸੀ ਅਧਿਆਪਕ ਵਿਕਰਮਜੀਤ ਸਿੰਘ ਹੋਰਾਂ ਦੇ ਵੱਲੋਂ, ਜੋ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਤਪੇਲਾ ਦੇ ਵਿੱਚ ਅਧਿਆਪਕ ਨੇ ਮਿਡਲ ਸਕੂਲ ਦੇ ਵਿੱਚ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਿਡਲ ਸਕੂਲ ਦੇ ਵਿੱਚ ਮੈਂ ਇੱਕੋ ਇੱਕ ਅਧਿਆਪਕ ਹਾਂ, ਜਮਾਤਾਂ ਤਿੰਨ ਨੇ, ਪਰ ਪੜ੍ਹਾਉਣ ਦੇ ਲਈ ਕਮਰਾ ਸਿਰਫ ਇੱਕੋ ਇੱਕ ਹੈ। ਉਹਨਾਂ ਨੇ ਸ਼ਿਕਾਇਤ ਦੇ ਵਿੱਚ ਇੱਥੋਂ ਤੱਕ ਕਿਹਾ ਸੀ ਕਿ ਇਸ ਸਕੂਲ ਦੇ ਵਿੱਚ ਕੋਈ ਮੁੱਖ ਅਧਿਆਪਕ ਵੀ ਨਹੀਂ ਹੈ। ਹੋਰਨਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਜੋ ਮੁੱਖ ਅਧਿਆਪਕ ਨੇ ਉਹਨਾਂ ਨੂੰ ਕਾਰਜ ਭਾਰ ਦਿੱਤਾ ਹੋਇਆ, ਜੋ ਕਿ ਪਹਿਲਾਂ ਤੋਂ ਹੀ ਬਿਆਸ ਤੇ ਇੱਕ ਹੋਰ ਸਕੂਲ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੰਭਾਲ ਰਹੇ ਨੇ। ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਸਕੂਲ ਦੇ ਵਿੱਚ ਦੋ ਪਖਾਨੇ ਨੇ, ਸਟਾਫ ਦੇ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਵੱਖਰਾ ਪਖਾਨਾ ਜਿਹੜਾ ਆ ਉਹ ਨਹੀਂ ਹੈ। ਤਾਂ ਫਿਰ ਹਾਈ ਕੋਰਟ ਦੇ ਵੱਲੋਂ ਜਿਹੜਾ ਹੈਗਾ ਸਖਤ ਰੁਖ ਅਪਣਾਇਆ ਗਿਆ ਤੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਤੋਂ ਨੋਟਿਸ ਜਾਰੀ ਕਰਕੇ ਪੰਜਾਬ ਸਰਕਾਰ ਨੂੰ ਸਿੱਖਿਆ ਸਕੱਤਰ ਤੋਂ ਵਿਸਥਾਰਤ ਰਿਪੋਰਟ ਮੰਗੀ ਗਈ ਹੈ। ਰਿਪੋਰਟ ਦੇ ਵਿੱਚ ਕੀ ਕੀ ਮੰਗਿਆ ਗਿਆ ਪਹਿਲਾਂ ਇਹ ਜ਼ਰੂਰ ਸੁਣ ਲਿਓ। ਉਹਨਾਂ ਅਦਾਲਤ ਨੇ ਇਹ ਪੁੱਛਿਆ ਕਿ ਕਿੰਨੇ ਮਿਡਲ ਸਕੂਲ ਨੇ ਜਿਨ੍ਹਾਂ ਦੇ ਵਿੱਚ ਕਮਰੇ ਪੰਜ ਤੋਂ ਘੱਟ ਨੇ, ਉਹਨਾਂ ਦੀ ਰਿਪੋਰਟ ਸਰਕਾਰ ਦੇ ਪੰਜਾਬ ਸਰਕਾਰ ਤੋਂ ਮੰਗੀ ਗਈ ਹੈ। ਕਿੰਨੇ ਮਿਡਲ ਸਕੂਲ ਨੇ ਜਿਨ੍ਹਾਂ ਦੇ ਵਿੱਚ ਹੈੱਡ ਮਾਸਟਰ ਜਾਂ ਫਿਰ ਲੋੜੀਂਦਾ ਅਧਿਆਪਕ ਨਹੀਂ ਨੇ। ਕਿਹੜੇ-ਕਿਹੜੇ ਸਕੂਲ ਨੇ ਜਿੱਥੇ ਵਿਦਿਆਰਥੀ ਤੇ ਵਿਦਿਆਰਥਣਾਂ ਤੇ ਸਟਾਫ ਤੇ ਪਖਾਨੇ ਜਿਹੜੇ ਆ ਉਹ ਵੱਖੋ ਵੱਖਰੇ ਨਹੀਂ ਹਨ। ਤੇ ਇੱਥੋਂ ਤੱਕ ਵੀ ਕਿਹਾ ਗਿਆ ਕਿ ਉਹਨਾਂ ਸਕੂਲਾਂ ਬਾਰੇ ਦੱਸੋ ਜਿੱਥੇ ਵਿੱਦਿਅਕ ਸੈਸ਼ਨ ਦੇ ਵਿੱਚ ਪੰਜਾਹ ਤੋਂ ਘੱਟ ਜਿਹੜੇ ਹੈਗੇ ਨੇ ਵਿਦਿਆਰਥੀਆਂ ਨੇ ਦਾਖਲਾ ਲਿਆ ਆ। ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਅਦਾਲਤ ਦੇ ਵੱਲੋਂ ਪੁੱਛੀਆਂ ਗਈਆਂ ਨੇ, ਜਿਹੜੀਆਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਸਿੱਖਿਆ ਸਕੱਤਰ ਤੋਂ ਸਿੱਖਿਆ ਸਕੱਤਰ ਨੂੰ ਦੱਸਣਾ ਹੋਵੇਗਾ। ਵਿਸਥਾਰਤ ਰਿਪੋਰਟ ਜਿਹੜੀ ਹੈ ਕਿ ਸਿੱਖਿਆ ਸਕੱਤਰ ਤੋਂ ਮੰਗੀ ਗਈ ਆ ਪੰਦਰਾਂ ਦਸੰਬਰ ਤੱਕ। ਤਾਂ ਇੱਥੇ ਵੱਡੇ ਸਵਾਲ ਪੰਜਾਬ ਦੀ ਸਿੱਖਿਆ ਕ੍ਰਾਂਤੀ ਤੇ ਖੜੇ ਹੁੰਦੇ ਨੇ, ਵੱਡੇ ਸਵਾਲ ਪੰਜਾਬ ਪੰਜਾਬ ਦੇ ਵਿੱਚ ਚੱਲ ਰਹੇ ਸਿੱਖਿਆ ਦੇ ਤਿਉਹਾਰ ਤੇ ਖੜੇ ਹੁੰਦੇ ਨੇ, ਕਿਉਂਕਿ ਸਿੱਖਿਆ ਦਾ ਤਿਉਹਾਰ ਜਿਸ ਵੇਲੇ ਸਿੱਖਿਆ ਕ੍ਰਾਂਤੀ ਚੱਲੀ ਉਸ ਵੇਲੇ ਖੁਦ ਕਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਵੀ, ਉਸ ਵੇਲੇ ਹਰਜੋਤ ਸਿੰਘ ਬੈਂਸ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਭਈ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਿਆ ਦਾ ਤਿਉਹਾਰ ਚੱਲ ਰਿਹਾ ਤੇ ਇਸ ਫਿਰ ਸਿੱਖਿਆ ਕ੍ਰਾਂਤੀ ਦੇ ਤਹਿਤ ਤੁਸੀਂ ਪਖਾਨਿਆਂ ਦੇ ਉਦਘਾਟਨ ਜਿਹੜੇ ਹੈਗੇ ਆ ਉਹ ਵੀ ਦੇਖੇ ਕਿ ਪਖਾਨਿਆਂ ਦੇ ਉਦਘਾਟਨ ਕੀਤੇ ਗਏ। ਜੇਕਰ ਕਿਸੇ ਕੋਈ ਚਾਰ ਦੀਵਾਰੀ ਕੀਤੀ ਗਈ ਜਾਂ ਫਿਰ ਕੋਈ ਛੋਟੀ ਬਹੁਤ ਥੋੜੀ ਬਹੁਤ ਕੰਧ ਕੱਢੀ ਗਈ ਤਾਂ ਉਸ ਦਾ ਉਦਘਾਟਨ ਕਰਦਿਆਂ ਵੀ ਅਸੀਂ ਦੇਖਿਆ। ਤਾਂ ਜੇਕਰ ਕਿਸੇ ਸਰਕਾਰੀ ਸਕੂਲ ਦੇ ਵਿੱਚ ਰੰਗ ਰੋਗਨ ਹੋਇਆ ਉਹਨਾਂ ਦੇ ਉਦਘਾਟਨ ਹੁੰਦੇ ਵੀ ਜਿਹੜੇ ਇਹਨਾਂ ਦੇ ਵਿਧਾਇਕਾਂ ਦੇ ਵੱਲੋਂ ਅਸੀਂ ਦੇਖੇ, ਤੇ ਇਸੇ ਨੂੰ ਹੀ ਸਿੱਖਿਆ ਕ੍ਰਾਂਤੀ ਦਾ ਨਾਮ ਦਿੱਤਾ ਗਿਆ। ਪਰ ਅਸਲ ਦੇ ਵਿੱਚ ਸਿੱਖਿਆ ਕ੍ਰਾਂਤੀ ਕੀ ਹੈ, ਇਸ ਦੀ ਇੱਕ ਜਿਉਂਦੀ ਜਾਗਦੀ ਉਦਾਹਰਨ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ, ਜੋ ਰਿਪੋਰਟ ਜਿਹੜੀ ਹੈਗੀ ਆ ਉਹ ਹਾਈ ਕੋਰਟ ਦੇ ਵੱਲੋਂ ਉਹ ਮੰਗੀ ਗਈ ਹੈ, ਕਿਉਂਕਿ ਸਿੱਖਿਆ ਕ੍ਰਾਂਤੀ ਦਾ ਭਾਂਡਾ ਇੱਕ ਅਧਿਆਪਕ ਦੇ ਵੱਲੋਂ ਫੋਟਿਆ ਗਿਆ ਕਿ ਐਸਾ ਕੁਝ ਜਿਹੜਾ ਹੈਗਾ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਤਪਿਲਾ ਪਿੰਡ ਦੇ ਸਕੂਲ ਦੇ ਵਿੱਚ ਚੱਲ ਰਿਹਾ, ਤੇ ਹੋ ਸਕਦਾ ਪੰਜਾਬ ਦੇ ਹੋਰ ਵੀ ਬਹੁਤੇ ਸਕੂਲ ਹੋਣ ਜਿਨ੍ਹਾਂ ਦੇ ਵਿੱਚ ਐਸਾ ਕੁਝ ਜਿਹੜਾ ਹੈਗਾ ਆ ਉਹ ਚੱਲ ਰਿਹਾ ਹੋਵੇ। ਤਾਂ ਹੁਣ ਇੱਥੇ ਵੱਡੇ ਸਵਾਲ ਇਹ ਨੇ, ਕੀ ਸਿੱਖਿਆ ਕ੍ਰਾਂਤੀ ਜਿਹੜੇ ਨੇ ਪਖਾਨਿਆਂ ਦੇ ਉਦਘਾਟਨ ਕਰਕੇ ਆਈ? ਕੀ ਸਿੱਖਿਆ ਕ੍ਰਾਂਤੀ ਡਿੱਗੀਆਂ ਹੋਈਆਂ ਕੰਧਾਂ ਨੂੰ ਜਿਹੜਾ ਹੈਗਾ ਉਹ ਦੁਬਾਰਾ ਕੱਢ ਕੇ ਆਈ? ਕੀ ਸਿੱਖਿਆ ਕ੍ਰਾਂਤੀ ਸਕੂਲਾਂ ਦੀ ਚਾਰ ਦੀਵਾਰੀ ਕਰਕੇ ਆਈ? ਕੀ ਸਿੱਖਿਆ ਕ੍ਰਾਂਤੀ ਸਿਰਫ ਰੰਗ ਰੋਗਨ ਕਰਕੇ ਆਈ? ਹਾਲਾਂਕਿ ਸਿੱਖਿਆ ਕ੍ਰਾਂਤੀ ਉਸ ਵੇਲੇ ਆਉਣੀ ਸੀ ਜਾਂ ਉਸ ਵੇਲੇ ਆ ਸਕਦੀ ਹੈ ਜਿਸ ਵੇਲੇ ਸਕੂਲਾਂ ਦੇ ਵਿੱਚ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਪੂਰੀਆਂ ਹੋਣਗੀਆਂ, ਜਿਸ ਵੇਲੇ ਸਕੂਲਾਂ ਦੇ ਵਿੱਚ ਜੋ ਅਧਿਆਪਕਾਂ ਦੀ ਘਾਟ ਹੈ ਉਹ ਪੂਰੀ ਹੋਵੇਗੀ, ਜਿਸ ਤੋਂ ਬਾਅਦ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਵੱਧ ਤੋਂ ਵੱਧ ਵਿਦਿਆਰਥੀ ਜਿਹੜੇ ਆ ਉਹ ਆਉਣਗੇ, ਵੱਧ ਤੋਂ ਵੱਧ ਵਿਦਿਆਰਥੀਆਂ ਦੇ ਜਿਹੜੇ ਹੈਗੇ ਨੇ ਉਹ ਦਾਖਲੇ ਹੋਣਗੇ। ਉਸ ਤੋਂ ਬਾਅਦ ਸਿੱਖਿਆ ਕ੍ਰਾਂਤੀ ਦੀ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਆ ਉਹ ਸਕੂਲਾਂ ਦੇ ਵਿੱਚ ਆਈ ਮੰਨੀ ਜਾਵੇਗੀ। ਪਰ ਸਿੱਖਿਆ ਕ੍ਰਾਂਤੀ ਹਾਲਾਂਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਇਸ਼ਤਿਹਾਰਾਂ ਦੇ ਵਿੱਚ, ਸਪੀਚਾਂ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਲਿਆਂਦੀ ਗਈ, ਪਰ ਅਸਲੀਅਤ ਸਿੱਖਿਆ ਕ੍ਰਾਂਤੀ ਦੀ ਜਿਹੜੀ ਆ ਕੀ ਆ ਉਹ ਵੱਖੋ ਵੱਖ ਖਬਰਾਂ ਦੇ ਜ਼ਰੀਏ, ਗਰਾਊਂਡ ਦੀ ਰਿਐਲਿਟੀ ਦੇ ਜ਼ਰੀਏ ਜਿਹੜੀਆਂ ਸਾਹਮਣੇ ਆਉਂਦੀਆਂ ਆਉਂਦਾ ਰਹਿੰਦਾ ਹੈ ਇਹ ਸਭ ਮਾਮਲਾ। ਤਾਂ ਹੁਣ ਪੰਦਰਾਂ ਦਸੰਬਰ ਨੂੰ ਦੇਖਣਾ ਹੋਵੇਗਾ ਕਿ ਕੈਸੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਪੰਜਾਬ ਸਰਕਾਰ ਦੇ ਵੱਲੋਂ ਦੱਸੀਆਂ ਜਾਂਦੀਆਂ ਨੇ ਤੇ ਜੋ ਰਿਪੋਰਟ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਉਸ ਦੇ ਵਿੱਚ ਕਿੰਨੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਸਰਕਾਰ ਦੀਆਂ ਪਾਈਆਂ ਜਾਂਦੀਆਂ ਨੇ। ਉਸ ਦੇ ਵਿੱਚ ਕੀ ਇਹ ਪਤਾ ਕਿ ਸਹੀ ਤੌਰ ਤੇ ਪੰਜਾਬ ਸਰਕਾਰ ਦੱਸਦੀ ਹੈ ਕਿ ਕਿੰਨੇ ਸਾਡੇ ਸਕੂਲ ਨੇ ਜੋ ਮਿਡਲ ਸਕੂਲ ਨੇ, ਤਿੰਨ ਤਿੰਨ ਕਲਾਸਾਂ ਜਿਨ੍ਹਾਂ ਦੇ ਵਿੱਚ ਚੱਲਦੀਆਂ ਨੇ, ਪਰ ਜਿਨ੍ਹਾਂ ਦੇ ਵਿੱਚ ਸਿਰਫ ਇੱਕੋ ਇੱਕ ਜਿਹੜਾ ਹੈਗਾ ਉਹ ਕਮਰਾ ਆ। ਇਹ ਸਭ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੇਖਣਾ ਹੋਵੇਗਾ। ਤਾਂ ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।